ਤੁਸੀਂ ਵੇਖ ਰਹੇ ਹੋ Chankata Tv News.
ਤੁਸੀਂ ਦੇਖ ਰਹੇ ਹੋ Chankata Tv. ਅੱਜ ਅਸੀਂ ਲੁਧਿਆਣੇ ਤੋਂ ਲਾਡੋਵਾਲ ਟੋਲ ਪਲਾਜ਼ਾ ਤੇ ਖੜੇ ਹਾਂ, ਜਿੱਥੇ ਸਾਨੂੰ ਇੱਕ ਬਜ਼ੁਰਗ ਅੰਕਲ ਸਾਈਕਲ ਤੇ ਦੇਖੇ ਜਾਂਦੇ ਔਰ ਇਹ ਲੁਧਿਆਣੇ ਤੋਂ ਪਹਿਲਾਂ ਫਿਲੌਰ ਜਾਣਗੇ ਮੱਥਾ ਟੇਕਣ ਹਨੂੰਮਾਨ ਜੀ ਦੇ ਮੰਦਿਰ, ਉੱਥੋਂ ਇਹ ਦਿੱਲੀ ਨੂੰ ਰਵਾਨਾ ਹੋਣਗੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਆਰ ਕੇ ਬਾਤਿਸ਼ ਹੈ। ਮੈਂ ਲੁਧਿਆਣਾ ਰਹਿੰਦਾ, ਇੰਸ਼ੋਰੈਂਸ ਸਰਵੇਅਰ ਦਾ ਕੰਮ ਕਰ ਰਿਹਾ ਹੈਗਾ। ਮੈਨੂੰ ਕਿਸਾਨਾਂ ਨਾਲ ਪੂਰੀ ਹਮਦਰਦੀ ਹੈ ਔਰ ਮੈਂ ਅਕਸਰ ਕਿਸਾਨਾਂ ਦੀ ਸਪੋਰਟ ਦੇ ਵਿੱਚ ਫੇਸਬੁੱਕ 'ਤੇ, WhatsApp 'ਤੇ ਪੋਸਟ ਪਾਉਂਦਾ ਰਹਿੰਦਾ। ਮੈਂ ਹੁਣ ਪਹਿਲਾਂ ਹਨੂੰਮਾਨ ਜੀ ਦੇ ਮੰਦਰ ਫਿਲੌਰ ਮੱਥਾ ਟੇਕ ਕੇ ਫਿਰ ਦਿੱਲੀ ਨੂੰ ਸਾਈਕਲ 'ਤੇ ਹੀ ਰਵਾਨਾ ਹੋਊਂਗਾ। ਮੈਂ ਕਿਸਾਨਾਂ ਦੀ ਪੂਰੀ ਸਪੋਰਟ ਕਰਦਾ। ਗੌਰਮੈਂਟ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਸਭ ਤੋਂ ਪਹਿਲਾਂ ਜੈ ਜਵਾਨ ਜੈ ਕਿਸਾਨ, ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦਿੱਤਾ ਸੀਗਾ ਜੈ ਜਵਾਨ ਜੈ ਕਿਸਾਨ ਦਾ। ਹੁਣ ਮੋਦੀ ਸਰਕਾਰ ਨੇ ਬਿਲਕੁਲ ਉਸ ਦੇ ਉਲਟ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਅਤੇ ਮੈਂ ਸੈਂਟਰ ਗੌਰਮੈਂਟ ਨੂੰ ਇਹੀ ਅਪੀਲ ਕਰਾਂਗਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਅੱਛਾ ਸਰ, ਸੈਂਟਰ ਗੌਰਮੈਂਟ ਨੇ ਜੋ ਟਾਈਮ ਦਿੱਤਾ ਸੀਗਾ 4 ਤਰੀਕ, ਉਦੋਂ ਦਾ ਤੁਹਾਨੂੰ ਕੀ ਲੱਗਦਾ ਕਿ ਉਹ ਵਾਪਸ ਲੈ ਲੈਣਗੇ ਬਿੱਲ?
ਨਹੀਂ, ਕੋਈ ਉਮੀਦ ਨਹੀਂ ਹੈਗੀ ਵਾਪਸ ਲੈਣ ਦੀ। ਇਹ ਜਦ ਤੱਕ ਕਿਸਾਨਾਂ ਦਾ ਸੰਘਰਸ਼ ਸਟਰੋਂਗ ਨਹੀਂ ਹੋਊਗਾ, ਆਲ ਇੰਡੀਆ ਦੇ ਕਿਸਾਨ ਇਕੱਠੇ ਨਹੀਂ ਹੋਣਗੇ, ਉਦੋਂ ਤੱਕ ਕੋਈ ਪ੍ਰੈਸ਼ਰ ਨਹੀਂ ਪੈਣਾ, ਕਿਉਂਕਿ ਮੋਦੀ ਸਰਕਾਰ ਜਿਹੜੀ ਹੈ ਅੰਬਾਨੀ, ਅਡਾਨੀ, ਹੋਰ ਜਿਹੜੇ ਇੰਡਸਟਰੀਸਟ ਹੈ, ਉਹਨਾਂ ਦੇ ਦਬਾਅ ਹੇਠਾਂ ਕੰਮ ਕਰ ਰਹੀ ਹੈ, ਕਿਉਂਕਿ ਇਹਨਾਂ ਨੇ ਹਰ ਸਾਲ ਮੈਂ ਜਦੋਂ ਵੀ ਇਲੈਕਸ਼ਨ ਆਉਂਦੇ ਹੈਗੇ ਆ, ਚੰਦਾ ਲੈਣਾ ਹੁੰਦਾ, ਜਿੰਨੇ ਵੀ ਇੰਡਸਟਰੀਸਟ ਹੈ, ਚਾਹੇ ਅੰਬਾਨੀ ਆ, ਚਾਹੇ ਅਡਾਨੀ ਆ ਜਾਂ ਹੋਰ ਇਹਦੇ ਨਾਲ ਦੇ ਹੈਗੇ ਆ, ਉਹਨਾਂ ਨੇ ਹਜ਼ਾਰਾਂ ਕਰੋੜ ਦਾ ਚੰਦਾ ਲੈਣਾ ਹੁੰਦਾ ਇਲੈਕਸ਼ਨ ਲਈ। ਇਸ ਕਰਕੇ ਉਹਨਾਂ ਦੇ ਦਬਾਅ ਦੇ ਹੇਠਾਂ ਸੈਂਟਰ ਗੌਰਮੈਂਟ ਕੰਮ ਕਰ ਰਹੀ ਹੈ।
ਸਰ, ਤੁਹਾਡੀ ਏਜ ਕਿੰਨੀ ਹੈ
ਮੇਰੀ 65 ਹੈਗੀ ਹੈ, 65 ਸਾਲ ਦੀ ਉਮਰ ਹੈਗੀ ਹੈ।
ਤੇ ਤੁਸੀਂ ਸਾਈਕਲ ਕਦੋਂ ਤੋਂ ਚਲਾ ਰਹੇ ਹੋ? ਸਾਈਕਲਿੰਗ ਕਦੋਂ ਕਰ?
ਕੋਈ ਮੈਨੂੰ ਸਾਈਕਲਿੰਗ ਕਰਦੇ 3 ਸਾਲ ਹੋ ਗਏ।
ਅੱਛਾ, ਤੁਹਾਡੇ ਹੋਰ ਹੈਗੇ ਨੇ ਬੰਦੇ,
ਹਾਂ, ਮੈਂ ਹਾਂਜੀ, ਲੁਧਿਆਣੇ ਤੋਂ ਸਾਡੇ ਨਾਲ ਦੇ ਕਈ ਸਾਈਕਲਿਸਟ ਦਿੱਲੀ ਜਾ ਚੁੱਕੇ ਹੈ।
ਤੁਸੀਂ ਉਹਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਲੋਕ ਉੱਥੇ ਪਹੁੰਚਣ, ਕਿਸਾਨਾਂ ਦੀ ਸਪੋਰਟ ਕਰਨ, ਜਿੱਦਾਂ ਵੀ ਹੈ, ਫਾਈਨੈਂਸ਼ਲੀ ਹੈ, ਮੋਰਲੀ ਹੈ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਹੈ, ਜਿੱਦਾਂ ਫੇਸਬੁੱਕ ਹੈ, WhatsApp ਹੈ, ਇੰਸਟਾਗ੍ਰਾਮ ਹੈ, ਹੋਰ ਵੀ ਜਿਹੜੇ ਜਿਹੜੇ ਸੋਸ਼ਲ ਮੀਡੀਆ ਹੈਗੇ ਆ।
ਕਿੰਨੀ ਦੇਖਣ ਵਾਲੀ ਗੱਲ ਹੈਗੀ ਹੈ, ਅੰਕਲ ਨੇ ਮਫਲਰ
ਹੈਲਮਟ ਵੀ ਲਿਆ ਹੋਇਆ।
ਮਾਸਕ ਲਿਆ, ਉਹਨਾਂ ਤੇ ਇਹਨੇ ਆਪਣੀ ਫੋਟੋ ਬਣਾ।
ਹਾਂ, ਉਹ ਮੇਰੀ ਫੋਟੋ ਹੈਗੀ ਹੈ ਮਾਸਕ ਦੇ ਉੱਤੇ ਵੀ,
ਆ ਦੇਖੋ,
ਉਸ 'ਤੇ ਵੀ ਫਲਾਂ ਦੀ।
ਥੋੜਾ ਦਿਖਾਓ।
ਕਿੰਨਾ ਸ਼ੌਂਕ ਹੋਊਗਾ ਇਹਨਾਂ ਨੂੰ, ਦੇਖੋ ਕਰਨ ਵਿੱਚ। ਚਲੋ ਕਰੋਗੇ ਸਾਰਿਆਂ ਨੂੰ।
ਸੋ ਹਾਂਜੀ, ਮੈਂ ChankataTv ਦਾ ਬਹੁਤ ਧੰਨਵਾਦ ਕਰਦਾ ਹੈਗਾ ਜਿਨ੍ਹਾਂ ਨੇ ਮੇਰੀ ਪੋਸਟ ਪਾ ਰਹੇ ਹੈਗੇ ਆ, ਤੇ ਮੈਂ ਇਹੀ ਅਪੀਲ ਕਰਾਂਗਾ ਗੌਰਮੈਂਟ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਲੋਕ ਵੱਧ ਤੋਂ ਵੱਧ ਕਿਸਾਨਾਂ ਦੀ ਸਪੋਰਟ ਕਰਨ।
ਠੀਕ ਹੈ ਜੀ, ਮਿਹਰਬਾਨੀ, thank you.
ਹਾਂਜੀ।
ਆਹ ਦੇਖੋ ਵੀ ਹੁਣ ਸਾਈਕਲ ਚਲਾਉਣਗੇ, ਸਾਈਕਲ ਤੇ ਰਵਾਨਾ ਹੋਣ ਲੱਗੇ ਨੇ। ਅਸੀਂ ਸਾਰੇ ਇਹਨਾਂ ਦਾ ਦੁਆ ਕਰਦੇ ਹਾਂ ਕਿ ਇਹ ਸਹੀ ਸਲਾਮਤ ਐਨ ਆਪਣੇ ਟਾਈਮ ਸਿਰ ਪਹੁੰਚ ਜਾਣ ਔਰ ਜਿੱਤ ਕੇ ਵਾਪਸ ਆਉਣ। ਠੀਕ ਹੈ ਜੀ, ਚਲਾਓ। ਨਾਰਾ ਲਾਓ ਜੀ, ਜੈ ਜਵਾਨ ਜੈ Kisan, ਜੈ ਜਵਾਨ ਜੈ ਜਵਾਨ ਜੈ ਜਵਾਨ।
ਜੈ ਜਵਾਨ ਜੈ Kisan, ਜੈ Kisan, ਜੈ Kisan, ਜੈ Kisan.